ਮੋਗਾ ਤੋਂ ਇੱਕ ਦਰਦਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਬੀਤੀ ਦੇਰ ਰਾਤ ਮੋਗਾ ਫਿਰੋਜ਼ਪੁਰ ਰੋਡ ਤੇ ਤਕਰੀਬਨ 5:30 ਵਜੇ ਦੇ ਆਕਸਫੋਰਡ ਸਕੂਲ ਦੇ ਨੇੜੇ ਇੱਕ ਟਰੱਕ ਅਤੇ ਕਾਰ ਵਿਚਕਾਰ ਭਿਆਨਕ ਟੱਕਰ ਹੋਈ। ਟੱਕਰ ਇੰਨੀ ਜ਼ੋਰਦਾਰ ਸੀ ਕਿ ਕਾਰ ਪੂਰੀ ਤਰ੍ਹਾਂ ਕੁਚਲ ਗਈ ਅਤੇ ਸਵਾਰ ਤਿੰਨ ਲੋਕ ਅੰਦਰ ਫਸ ਗਏ। ਹਾਦਸੇ ਤੋਂ ਬਾਅਦ ਮੌਕੇ ਤੇ ਮੌਜੂਦ ਸੁਸਾਇਟੀ ਮੈਂਬਰਾਂ ਅਤੇ ਆਸ-ਪਾਸ ਦੀ ਸੰਗਤ ਨੇ ਬਹੁਤ ਹਿੰਮਤ ਦਿਖਾਉਂਦੇ ਹੋਏ ਰਾਹਤ ਕਾਰਜ ਸ਼ੁਰੂ ਕੀਤਾ। ਕਾਫੀ ਮਿਹਨਤ ਅਤੇ ਜਾਨੋ ਮਾਲ ਦੀ ਪਰਵਾਹ ਨਾ ਕਰਦੇ ਹੋਏ ਤਿੰਨਾਂ ਜ਼ਖਮੀਆਂ ਨੂੰ ਕਾਰ ਵਿੱਚੋਂ ਬਾਹਰ ਕੱਢਿਆ ਗਿਆ। ਗੰਭੀਰ ਰੂਪ ਨਾਲ ਜ਼ਖਮੀ ਦੋ ਵਿਅਕਤੀਆਂ ਨੂੰ ਸਮਾਜ ਸੇਵਾ ਸੁਸਾਇਟੀ ਦੀ ਐਮਰਜੈਂਸੀ ਗੱਡੀ ਰਾਹੀਂ ਤੁਰੰਤ ਮੋਗਾ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਨੇ ਤੇ ਇੱਕ ਦੀ ਮੌਤ ਹੋ ਗਈ ਮੌਕੇ ਦੀ। ਮੌਕੇ ਤੇ ਪਹੁੰਚੇ ਲੋਕਾਂ ਨੇ ਸੁਸਾਇਟੀ ਦੇ ਮੈਂਬਰਾਂ ਦੀ ਹਿੰਮਤ ਅਤੇ ਮਨੁੱਖਤਾ ਭਰੀ ਸੇਵਾ ਦੀ ਖੁੱਲ੍ਹ ਕੇ ਸਰਾਹਨਾ ਕੀਤੀ। ਸਮਾਜ ਸੇਵਾ ਸੁਸਾਇਟੀ ਦੀ ਟੀਮ ਨੂੰ ਸਲਾਮ, ਜਿਨ੍ਹਾਂ ਨੇ ਸਮੇਂ ਸਿਰ ਕਾਰਵਾਈ ਕਰਕੇ ਕਈ ਜਾਨਾਂ ਬਚਾਉਣ ਵਿੱਚ ਯੋਗਦਾਨ ਪਾਇਆ।
ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਐਕਸੀਡੈਂਟ ਲੁਧਿਆਣਾ ਰੋਡ ਦੇ ਉੱਤੇ ਹੋਇਆ। ਉਧਰੋਂ ਲੁਧਿਆਣਾ ਸਾਈਡ ਤੋਂ ਗੱਡੀ ਆ ਰਹੀ ਸੀ ਕਾਰ, ਉਹ ਟਰੱਕ ਦੇ ਵਿੱਚ ਵੱਜੀ ਹੈ, ਉਹਦੇ ਵਿੱਚ ਵੱਜ ਕੇ ਮਗਰ ਐਕਸੀਡੈਂਟ ਹੋਇਆ। ਤਿੰਨ ਬੰਦੇ ਫੱਟੜ ਹੈ, ਜਿਹੜੇ ਦੇ ਵਿੱਚੋਂ ਕੋਈ ਦੋ ਅਸੀਂ ਲੈ ਕੇ ਆਏ ਹਾਂ, ਇੱਕ ਪ੍ਰਾਈਵੇਟ ਐਂਬੂਲੈਂਸ ਵਾਲਾ ਲੈ ਗਿਆ ਉੱਥੋਂ, ਉਹ ਪਤਾ ਨਹੀਂ ਕਿਹੜੇ ਹਸਪੀਟਲ ਲੈ ਕੇ ਗਿਆ। ਅਸੀਂ ਸਿਵਲ ਦੇ ਵਿੱਚ ਜਿਹੜੇ ਆ ਉਹ ਪੇਸ਼ੈਂਟ ਦਾਖਲ ਕਰਾਏ।
ਕੀ ਸਥਿਤੀ ਹੈ ਜ਼ਖਮੀਆਂ ਦੀ ਜੀ ਹੁਣ?
ਜ਼ਖਮੀ ਦੀ ਇੱਕ ਤਾਂ ਜੀ ਡੈੱਡ ਹੋ ਗਿਆ ਤੇ ਇੱਕ ਜ਼ਿਆਦਾ ਸੀਰੀਅਸ ਹੈ।
ਕੋਈ ਪਤਾ ਲੱਗਿਆ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਜੀਰੇ ਏਰੀਏ ਦੇ ਹੈ, ਇਧਰੋਂ ਲੁਧਿਆਣਾ ਸਾਈਡ ਤੋਂ ਆ ਰਹੇ ਸੀ।
ਠੀਕ ਹੈ ਜੀ। ਕੋਈ ਉਮਰ ਦਾ ਕੋਈ ਹੈ ਅੰਦਾਜ਼ਾ ਜੀ, ਕਿੰਨੇ ਕੁ ਦੀ ਉਮਰ ਦੇ?
ਉਮਰ ਦਾ ਤਕਰੀਬਨ ਕਾਫੀ ਏਜ ਹੈ, ਮਤਲਬ ਕੋਈ ਜਿਹਨੂੰ ਕਹ ਲਓ ਵੀ 45 ਤੋਂ ਇੱਥੇ ਆਟੇ ਪਿੱਟੇ ਹੈਗੀਆਂ ਉਮਰ ਉਹਨਾਂ ਦੀ।
ਅੱਜ ਸ਼ਾਮੀ ਮੋਗਾ ਲੁਧਿਆਣਾ ਰੋਡ ਤੇ ਇੱਕ ਟਰੱਕ ਨੰਬਰ PB 12T 9985 ਸੜਕ ਤੋਂ ਥੱਲੇ ਮੋਗਾ ਰੋਡ ਵੱਲ ਨੂੰ ਖੜਾ ਸੀਗਾ। ਇਹਦੇ ਪਿੱਛੋਂ ਲੁਧਿਆਣਾ ਰੋਡ ਵੱਲੋਂ ਇੱਕ i20 ਕਾਰ, ਜਿਸ ਦਾ ਨੰਬਰ PB 05 AA 9700, ਬੜੀ ਤੇਜ਼ ਰਫ਼ਤਾਰ ਨਾਲ ਆਈ, ਜਿਹੜੀ ਕਿ ਪਤਾ ਨਹੀਂ ਡਰਾਈਵਰ ਦੀ ਅੱਖ ਲੱਗੀ ਜਾਂ ਕਿੱਦਾਂ ਹੋਇਆ, ਉਹਦੇ ਵਿੱਚ ਤਿੰਨ ਵਿਅਕਤੀ ਸਵਾਰ ਸੀਗੇ, ਬੜੀ ਬੁਰੀ ਤਰ੍ਹਾਂ ਆ ਕੇ ਟਰੱਕ ਦੇ ਪਿੱਛੇ ਵੱਜ ਗਈ ਆ। ਉਹਦੇ ਵਿੱਚ ਅਜੀਤ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਜੀਰਾ, ਹਾਕਮ ਸਿੰਘ ਤੇ ਗੁਰਜੀਤ ਸਿੰਘ, ਇਹ ਤਿੰਨੇ ਬੰਦੇ ਬੜੀ ਬੁਰੀ ਤਰ੍ਹਾਂ ਇੰਜਰਡ ਹੋ ਗਏ ਸੀਗੇ, ਜਿਹਦੇ ਵਿੱਚ ਹਾਕਮ ਸਿੰਘ ਦੀ ਡੈਥ ਹੋ ਗਈ ਹੈ ਤੇ ਸਾਨੂੰ ਇੰਟੀਮੇਸ਼ਨ ਆ ਗਈ ਹੈ ਕਿ ਜਿਹੜਾ ਹਾਕਮ ਸਿੰਘ ਦੀ ਡੈੱਡ ਬੋਡੀ ਉੱਥੇ ਸਿਵਲ ਹਸਪੀਟਲ ਆ, ਦੂਜਾ ਜਿਹੜਾ ਇੰਜਰਡ ਬੰਦਾ ਉਹ ਹੈਗਾ ਹੈ ਉੱਥੇ ਮੈਡੀਸਿਟੀ। ਅਸੀਂ ਪੁਲਿਸ ਪਾਰਟੀ ਡਿਪਿਊਟ ਕਰ ਦਿੱਤੀ ਆ, ਉਹਨਾਂ ਦੇ ਬਿਆਨ ਹਾਸਲ ਕਰਕੇ ਜੋ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਟ੍ਰੈਫਿਕ ਨਿਰਵਿਘਨ ਚੱਲ ਰਹੀ ਹੈ। ਧੰਨਵਾਦ।